ਬਹੁਤ ਹੀ ਸਤਿਕਾਰਯੋਗ ਮੇਰੇ ਪੰਜਾਬੀ ਭੈਣ ਭਰਾਵੋ, ਜਿਹੜੀਆਂ ਤੁਹਾਡੇ ਨਾਲ ਮੈਂ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਨੇਗੀਆਂ, ਇਹ ਤੁਸੀਂ ਆਪ ਹੀ ਆਪਣੇ ਵੱਖ-ਵੱਖ ਪੇਜਾਂ 'ਤੇ ਚਲਾ ਦੇਣੀਆਂ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਸਰਕਾਰ ਨੇ ਮੇਰੇ ਜਿਹੜੇ ਪੇਜ ਬੰਦ ਕਰੇ ਹੋਏ ਨੇ। ਮੈਂ ਗੱਲ ਕਰਨੀ ਆ ਜਿਹੜੀ ਕਿ ਪੰਜਾਬ ਦੇ ਵਿੱਚ ਇਸ ਟਾਈਮ ਪੰਥਕ ਲਹਿਰ ਚੱਲੀ ਹੋਈ ਆ, ਬਹੁਤ ਵੱਡੀ ਲਹਿਰ ਚੱਲੀ ਹੋਈ ਆ। ਉਹਦੇ ਵਿੱਚ ਚਾਰ ਸੀਟਾਂ ਖਡੂਰ ਸਾਹਿਬ, ਬਠਿੰਡਾ ਤੇ ਫਰੀਦਕੋਟ ਤੇ ਸੰਗਰੂਰ। ਜੇ ਆਪਾਂ ਕਹਿ ਦਈਏ ਵੀ ਹਵਾ ਹਵਾ ਨਹੀਂ ਹੈਗੀ, ਹਨੇਰੀ ਚੱਲ ਰਹੀ ਆ ਇਹ। ਇਹ ਹਨੇਰੀ ਨੂੰ ਦੇਖ ਕੇ ਜਿਹੜੇ ਕਿ ਬਹੁਤ ਸਾਰੇ ਰਾਜਨੀਤਿਕ ਲੀਡਰ ਬੌਖਲਾਹਟ ਦੇ ਵਿੱਚ ਆ ਚੁੱਕੇ ਨੇਗੇ। ਜਿਹੜੀ ਮੈਂ ਹੁਣ ਥੋੜ੍ਹੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ ਫਰੀਦਕੋਟ ਵਾਲੀ, ਜਿਹੜੀ ਕਿ ਸੀਟ ਬਾਰੇ ਸਾਂਝੀ ਕਰਨੀ ਆ, ਕਿਉਂਕਿ ਫਰੀਦਕੋਟ ਸੀਟ ਦੇ ਉੱਪਰੋਂ ਮੈਨੂੰ ਪਤਾ ਲੱਗਿਆ ਕਿ ਉਹ ਆਪਣਾ ਭਾਈ ਸਾਹਿਬ ਜਿਹੜੇ ਸਰਬਜੀਤ ਸਿੰਘ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਲਈ ਸਰਕਾਰ ਵੱਖ-ਵੱਖ ਹੱਥਕੰਡੇ ਅਪਣਾ ਰਹੀ ਆ। ਇਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਲੋਕਾਂ ਨੇ ਇਸ ਗੱਲ ਦੇ ਵਿੱਚ ਨਹੀਂ ਆਉਣਾ। ਬਾਕੀ ਸਰਕਾਰ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਵੀ ਜਿੰਨਾ ਤੁਸੀਂ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰੋਗੇ, ਓਡੀ ਜਿਹੜੀ ਵੱਧ ਹਵਾ ਹਨੇਰੀ ਚੱਲੂਗੀ। ਇਸ ਕਰਕੇ ਮੈਂ ਹੁਣ ਜਿਹੜਾ ਕਿ ਡਟ ਕੇ ਜਿਹੜਾ ਚੋਣ ਪ੍ਰਚਾਰ ਕਰ ਰਿਹਾ ਸਰਬਜੀਤ ਸਿੰਘ ਦਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਹੁਣ ਜਿਹੜੇ ਵੀ ਮੈਂ ਕਹਿਣਾ ਵੀ ਜਿਹੜੇ ਮਰਜ਼ੀ ਕਲਾਕਾਰ ਲੈ ਆਇਓ, ਅਸੀਂ ਤਾਂ ਜਿਤਾ ਕੇ ਭੇਜਾਂਗੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਪਤਾ ਲੱਗ ਚੁੱਕੀ ਆ ਵੀ ਜਿਹੜੇ ਕਲਾਕਾਰਾਂ ਨੇ ਸਾਡੇ ਪੰਜਾਬ ਲਈ ਕੁਝ ਕੀਤਾ ਹੀ ਨਹੀਂ, ਤੁਸੀਂ ਉਹਨਾਂ ਨੂੰ ਸਾਡੇ ਸਿਰਾਂ ਦੇ ਉੱਪਰ ਕਿਵੇਂ ਲਿਆ ਕੇ ਬਿਠਾ ਰਹੇ ਹੋ। ਇਸ ਕਰਕੇ ਕਿ ਆਪਾਂ ਨੂੰ ਦਿੱਲੀ ਤੋਂ ਮੁਕਤੀ ਮਿਲ ਸਕਦੀ ਹੈ, ਪੰਜਾਬ ਦੇ ਵਿੱਚ ਇੱਕ ਚੰਗੀ ਜਿਹੜੀ ਪੰਥਕ ਸਰਕਾਰ ਬਣ ਸਕਦੀ ਹੈ, ਜੇਕਰ ਹੁਣ ਤੁਸੀਂ ਜ਼ੋਰ ਲਾ ਲਓਗੇ। ਕਿਉਂਕਿ ਜਿਹੜੀਆਂ ਇਹ ਕਹਿੰਦੇ ਨੇ ਅਸੀਂ ਆਹ ਕੰਮ ਕਰਤੇ, ਅਸੀਂ ਉਹ ਕੰਮ ਕਰਤੇ, ਜਦੋਂ ਮੈਂ ਮਾਵਾਂ ਦੀਆਂ ਵੀਡੀਓ ਸੁਣਦਾ, ਉਹ ਕਹਿੰਦੀਆਂ ਇਹ ਕਿਹੜੇ ਕੰਮ ਨੇ, ਕੀ ਗੱਲਾਂ ਨੇ, ਨਸ਼ਾ ਪੰਜਾਬ ਦੇ ਵਿੱਚ ਵੱਧ ਗਿਆ, ਠੱਗੀਆਂ ਲੋਕਾਂ ਨਾਲ ਵੱਜ ਰਹੀਆਂ ਨੇ, ਪ੍ਰਵਾਸ ਪੰਜਾਬ ਦੇ ਵਿੱਚ ਵੱਧ ਚੁੱਕਿਆ ਹੈ। ਆਓ ਨੌਜਵਾਨੋ, ਡਟ ਕੇ ਇਕੱਠੇ ਹੋ ਕੇ ਜਿਹੜਾ ਕਿ ਆਪਾਂ ਇਹ ਪਹਿਰਾ ਦਈਏ ਗੱਲਾਂ ਤੇ। ਤੇ ਉਹ ਸਰਬਜੀਤ ਸਿੰਘ ਦਾ ਮੈਂ ਡਟ ਕੇ ਚੋਣ ਪ੍ਰਚਾਰ ਕਰ ਰਿਹਾ। ਬਹੁਤ ਹੀ ਸਤਿਕਾਰਯੋਗ ਮੇਰੇ ਪੰਜਾਬੀ ਭੈਣ ਭਰਾਵੋ, ਜਿਹੜੀਆਂ ਤੁਹਾਡੇ ਨਾਲ ਮੈਂ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਨੇਗੀਆਂ, ਇਹ ਤੁਸੀਂ ਆਪ ਹੀ ਆਪਣੇ ਵੱਖ-ਵੱਖ ਪੇਜਾਂ 'ਤੇ ਚਲਾ ਦੇਣੀਆਂ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਸਰਕਾਰ ਨੇ ਮੇਰੇ ਜਿਹੜੇ ਪੇਜ ਬੰਦ ਕਰੇ ਹੋਏ ਨੇ। ਮੈਂ ਗੱਲ ਕਰਨੀ ਆ ਜਿਹੜੀ ਕਿ ਪੰਜਾਬ ਦੇ ਵਿੱਚ ਇਸ ਟਾਈਮ ਪੰਥਕ ਲਹਿਰ ਚੱਲੀ ਹੋਈ ਆ, ਬਹੁਤ ਵੱਡੀ ਲਹਿਰ ਚੱਲੀ ਹੋਈ ਆ। ਉਹਦੇ ਵਿੱਚ ਚਾਰ ਸੀਟਾਂ ਖਡੂਰ ਸਾਹਿਬ, ਬਠਿੰਡਾ ਤੇ ਫਰੀਦਕੋਟ ਤੇ ਸੰਗਰੂਰ। ਜੇ ਆਪਾਂ ਕਹਿ ਦਈਏ ਵੀ ਹਵਾ ਹਵਾ ਨਹੀਂ ਹੈਗੀ, ਹਨੇਰੀ ਚੱਲ ਰਹੀ ਆ ਇਹ। ਇਹ ਹਨੇਰੀ ਨੂੰ ਦੇਖ ਕੇ ਜਿਹੜੇ ਕਿ ਬਹੁਤ ਸਾਰੇ ਰਾਜਨੀਤਿਕ ਲੀਡਰ ਬੌਖਲਾਹਟ ਦੇ ਵਿੱਚ ਆ ਚੁੱਕੇ ਨੇਗੇ। ਜਿਹੜੀ ਮੈਂ ਹੁਣ ਥੋੜ੍ਹੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ ਫਰੀਦਕੋਟ ਵਾਲੀ, ਜਿਹੜੀ ਕਿ ਸੀਟ ਬਾਰੇ ਸਾਂਝੀ ਕਰਨੀ ਆ, ਕਿਉਂਕਿ ਫਰੀਦਕੋਟ ਸੀਟ ਦੇ ਉੱਪਰੋਂ ਮੈਨੂੰ ਪਤਾ ਲੱਗਿਆ ਕਿ ਉਹ ਆਪਣਾ ਭਾਈ ਸਾਹਿਬ ਜਿਹੜੇ ਸਰਬਜੀਤ ਸਿੰਘ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਲਈ ਸਰਕਾਰ ਵੱਖ-ਵੱਖ ਹੱਥਕੰਡੇ ਅਪਣਾ ਰਹੀ ਆ। ਇਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਲੋਕਾਂ ਨੇ ਇਸ ਗੱਲ ਦੇ ਵਿੱਚ ਨਹੀਂ ਆਉਣਾ। ਬਾਕੀ ਸਰਕਾਰ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਵੀ ਜਿੰਨਾ ਤੁਸੀਂ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰੋਗੇ, ਓਡੀ ਜਿਹੜੀ ਵੱਧ ਹਵਾ ਹਨੇਰੀ ਚੱਲੂਗੀ। ਇਸ ਕਰਕੇ ਮੈਂ ਹੁਣ ਜਿਹੜਾ ਕਿ ਡਟ ਕੇ ਜਿਹੜਾ ਚੋਣ ਪ੍ਰਚਾਰ ਕਰ ਰਿਹਾ ਸਰਬਜੀਤ ਸਿੰਘ ਦਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਹੁਣ ਜਿਹੜੇ ਵੀ ਮੈਂ ਕਹਿਣਾ ਵੀ ਜਿਹੜੇ ਮਰਜ਼ੀ ਕਲਾਕਾਰ ਲੈ ਆਇਓ, ਅਸੀਂ ਤਾਂ ਜਿਤਾ ਕੇ ਭੇਜਾਂਗੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਪਤਾ ਲੱਗ ਚੁੱਕੀ ਆ ਵੀ ਜਿਹੜੇ ਕਲਾਕਾਰਾਂ ਨੇ ਸਾਡੇ ਪੰਜਾਬ ਲਈ ਕੁਝ ਕੀਤਾ ਹੀ ਨਹੀਂ, ਤੁਸੀਂ ਉਹਨਾਂ ਨੂੰ ਸਾਡੇ ਸਿਰਾਂ ਦੇ ਉੱਪਰ ਕਿਵੇਂ ਲਿਆ ਕੇ ਬਿਠਾ ਰਹੇ ਹੋ? ਇਸ ਕਰਕੇ ਕਿ ਆਪਾਂ ਨੂੰ ਦਿੱਲੀ ਤੋਂ ਮੁਕਤੀ ਮਿਲ ਸਕਦੀ ਹੈ, ਪੰਜਾਬ ਦੇ ਵਿੱਚ ਇੱਕ ਚੰਗੀ ਜਿਹੜੀ ਪੰਥਕ ਸਰਕਾਰ ਬਣ ਸਕਦੀ ਹੈ, ਜੇਕਰ ਹੁਣ ਤੁਸੀਂ ਜ਼ੋਰ ਲਾ ਲਓਗੇ। ਕਿਉਂਕਿ ਜਿਹੜੀਆਂ ਇਹ ਕਹਿੰਦੇ ਨੇ ਅਸੀਂ ਆਹ ਕੰਮ ਕਰਤੇ, ਅਸੀਂ ਉਹ ਕੰਮ ਕਰਤੇ, ਜਦੋਂ ਮੈਂ ਮਾਵਾਂ ਦੀਆਂ ਵੀਡੀਓ ਸੁਣਦਾ, ਉਹ ਕਹਿੰਦੀਆਂ ਇਹ ਕਿਹੜੇ ਕੰਮ ਨੇ, ਕੀ ਗੱਲਾਂ ਨੇ। ਨਸ਼ਾ ਪੰਜਾਬ ਦੇ ਵਿੱਚ ਵੱਧ ਗਿਆ, ਠੱਗੀਆਂ ਲੋਕਾਂ ਨਾਲ ਵੱਜ ਰਹੀਆਂ ਨੇ, ਪ੍ਰਵਾਸ ਪੰਜਾਬ ਦੇ ਵਿੱਚ ਵੱਧ ਚੁੱਕਿਆ ਹੈ। ਆਓ ਨੌਜਵਾਨੋ, ਡਟ ਕੇ ਇਕੱਠੇ ਹੋ ਕੇ ਜਿਹੜਾ ਕਿ ਆਪਾਂ ਇਹ ਪਹਿਰਾ ਦਈਏ ਗੱਲਾਂ ਤੇ। ਤੇ ਉਹ ਸਰਬਜੀਤ ਸਿੰਘ ਦਾ ਮੈਂ ਡਟ ਕੇ ਚੋਣ ਪ੍ਰਚਾਰ ਕਰ ਰਿਹਾ।